ਗੱਲ ਆਪਾਂ ਕਰ ਲਈਏ ਬਿਕਰਮਜੀਤ ਮਜੀਠੀਆ ਹੋਰਾਂ ਦੀ, ਤੇ ਕਈ ਦਿਨਾਂ ਤੋਂ ਸਿਕਿਉਰਿਟੀ ਨੂੰ ਲੈ ਕੇ ਫੇਰ ਰੌਲਾ ਹੈ ਜੀ। ਇੱਕ ਵਾਰੀ ਪਹਿਲਾਂ ਵੀ ਉਹਨਾਂ ਨੇ ਕਿਹਾ ਸੀ ਕਿ ਜੇਲ੍ਹ ਦੇ ਵਿੱਚ ਮੇਰੀ ਜਾਨ ਨੂੰ ਖਤਰਾ, ਬੈਰਕ ਬਦਲ ਦਿਓ, ਉਸ 'ਤੇ ਵੀ ਗੱਲਬਾਤ ਹੁੰਦੀ ਰਹੀ। ਹੁਣ ਉਹ ਜ਼ਿਆਦਾ ਹੀ ਰੌਲਾ ਪਿਆ ਹੋਇਆ, ਇੱਥੋਂ ਤੱਕ ਕਿ ਹਾਈ ਕੋਰਟ ਨੇ ਤਾਂ ਇਹ ਗੱਲ ਕਹਿਤੀ ਹੈ ਕਿ ਜੇ ਕੋਈ ਸੁਰੱਖਿਆ ਦੇ ਵਿੱਚ ਚੁੱਕ ਹੋਈ ਕਿਸੇ ਤਰ੍ਹਾਂ ਦੀ ਤੇ ਏਡੀਜੀਪੀ ਉਹਦੇ ਜ਼ਿੰਮੇਵਾਰ ਹੋਣਗੇ। ਮੈਡਮ ਜੀ, ਕੀ ਮਸਲਾ ਹੈ ਤੇ ਹੱਲ ਕਿਉਂ ਨਹੀਂ ਹੋ ਰਿਹਾ? ਵਾਰ-ਵਾਰ ਇੱਕੋ ਗੱਲ ਤੇ ਕਿਉਂ ਚਰਚਾ ਹੋ ਰਹੀ ਹੈ? ਕਰਿਓ।
ਵੱਡੀ ਖਬਰ ਆਓ, ਦੇਖੋ ਤੁਸੀਂ ਸਾਡੇ ਹੱਥ ਨਾ ਦਸਤਾਵੇਜ਼ ਲੱਗੇ ਆ, ਇਹ ਦਸਤਾਵੇਜ਼ ਹੋਣਗੇ ਤੁਸੀਂ ਲਾ ਲਓ
ਹੂੰ। ਇਹ ਸੱਤ ਅੱਠ ਪੇਜ ਨੇ ਮੈਨੂੰ ਲੱਗਦਾ।
ਅੱਠ ਪੇਜ ਨੇ ਸਰ, ਅੱਠ ਪੇਜ ਨੇ ਇਹ ਸਾਡੇ ਕੋਲ ਦਸਤਾਵੇਜ਼ ਆ।
ਹਾਂਜੀ। ਹੂੰ।
ਠੀਕ ਹੈ ਜੀ, ਬੜੇ ਮਹੱਤਵਪੂਰਨ ਦਸਤਾਵੇਜ਼ ਹੈ ਜਿਨ੍ਹਾਂ ਦੇ ਆਧਾਰ ਤੇ ਗੱਲ ਕਰ ਰਹੇ ਹਾਂ ਕਿ ਐਕਚੁਅਲ 'ਚ ਤੁਸੀਂ ਇਹ ਵੇਖੋ ਕਿ ਪੰਜਾਬ ਦੇ ਵਿੱਚ ਮਜੀਠੀਏ ਵਰਗਾ ਬੰਦਾ ਜੇ ਜੇਲ੍ਹ ਦੇ ਵਿੱਚ ਸੇਫ ਨਹੀਂ ਹੈ ਤਾਂ ਤੁਸੀਂ ਦੇਖ ਲਓ ਕਿ ਕਹਾਣੀ ਕੀ। ਦਰਅਸਲ ਕੀ ਇਹਨੂੰ ਸੰਖੇਪ 'ਚ, ਕਿਉਂਕਿ ਅੱਜ ਮਾਘੀ ਵਾਲਾ ਮੇਲਾ ਜ਼ਿਆਦਾ ਸਿਆਸੀ ਤੌਰ ਤੇ ਉਹ ਭਖਿਆ ਸੀਗਾ ਤੇ ਮੈਂ ਵੀ ਥੋੜਾ ਜਿਹਾ ਭਖਿਆ ਹੋਇਆ ਕਿਉਂਕਿ ਠੰਡ ਬਹੁਤ ਹੈ, ਫਿਰ ਬੋਲਦੇ ਬੋਲਦੇ ਬੰਦਾ ਗਰਮ ਹੋ ਜਾਂਦਾ ਹੈ।
ਹਾਂਜੀ। ਜੀ।
ਇਹਨੂੰ ਜੇ ਆਪਾਂ ਪੜ੍ਹੀਏ, ਬੜਾ ਹੀ ਮਹੱਤਵਪੂਰਨ ਦਸਤਾਵੇਜ਼ ਹੈ ਸਾਹਿਬ।
ਹੂੰ।
ਮਹੱਤਵਪੂਰਨ ਇਹਦੇ ਚ ਮਜੀਠੀਆ ਨਹੀਂ ਹੈ, ਦੇਖਣ ਵਾਲੀ ਗੱਲ ਹੈ।
ਜੋ ਇਹਦੇ 'ਚ ਗੱਲਾਂ ਨੇ ਨੋਟ ਕੀਤੀਆਂ ਹੋਈਆਂ।
ਮਹੱਤਵਪੂਰਨ ਇਹਦੇ ਵਿੱਚ ਇੱਕ ਇਹ ਹੈ ਕਿ ਇਹ ਇੱਕ ਜੱਜ ਸਾਹਿਬ ਦੀ ਲਿਖਤ ਹੈ, Shri Ashok Kumar Chauhan, Chief Judicial Magistrate cum Secretary, District Legal Service Authority, Fatehgarh Sahib.
ਜੀ। ਹੂੰ।
ਅੱਛਾ, ਹੁੰਦਾ ਕੀ ਹੈ, ਮੈਂ ਤੁਹਾਨੂੰ ਥੋੜਾ ਜਿਹਾ ਸਿਸਟਮ ਤੋਂ ਵਾਕਫ ਕਰਾ ਦੇਵਾਂ।
ਜੀ।
ਜਿਹੜੇ ਜੱਜ ਸਾਹਿਬਾਨ ਹੁੰਦੇ ਨਾ, ਜਿਵੇਂ ਲੀਗਲ ਅਥਾਰਟੀ ਚ ਪਾਏ ਹੁੰਦੇ ਨੇ, ਲੀਗਲ ਅਥਾਰਟੀ ਦਾ ਮਤਲਬ ਕੀ ਹੁੰਦਾ ਹੈ ਕਿ ਕਾਨੂੰਨੀ ਸੇਵਾਵਾਂ, ਜਿਵੇਂ ਮੰਨ ਲਓ ਮੈਂ ਇੱਕ ਆਮਦਨ ਜਿਹੜੀ ਹੈ ਉਹ ਇੰਨੀ ਕੁ ਰੱਖਦਾ ਕਿ ਮੈਂ ਵਕੀਲ ਨਹੀਂ ਲੈ ਸਕਦਾ, ਚਾਹੇ ਮੈਂ ਦੋਸ਼ੀ ਹਾਂ ਚਾਹੇ ਬੇਗੁਨਾਹ, ਤਾਂ ਮੈਨੂੰ ਸਰਕਾਰ ਆਪਣੇ ਖਰਚੇ ਤੇ ਵਕੀਲ ਵੀ ਦਿੰਦੀ ਹੈ।
ਹੂੰ। ਹੂੰ।
ਇੱਦਾਂ ਦੀਆਂ ਸੇਵਾਵਾਂ ਹੁੰਦੀਆਂ। ਫਿਰ ਇਹ ਜਿਹੜੇ ਜੱਜ ਸਾਹਿਬ ਹੁੰਦੇ ਨੇ, ਇਹ ਜੇਲ੍ਹਾਂ 'ਚ ਜਾਂਦੇ ਨੇ ਦੌਰਾ ਕਰਨ, ਵਿਜ਼ਿਟ ਕਰਨ।
ਜੀ। ਹੂੰ।
ਉੱਥੇ ਫਿਰ ਕੀ ਹੁੰਦੀ ਹੈ ਕਿ ਜਿਹੜੇ ਸਾਡੇ ਵਰਗੇ ਕੈਦੀ ਹੁੰਦੇ ਉਹਨਾਂ ਉਹਨਾਂ ਦੀਆਂ ਲਾਈਨਾਂ ਬਣਾ ਦਿੱਤੀਆਂ ਜਾਂਦੀਆਂ, ਉਹਨੂੰ ਬੋਲਦੇ ਆ ਪਰੇਡ।
ਹੂੰ।
ਠੀਕ ਹੈ ਜੀ, ਵੀ ਪਰੇਡ ਆਈ ਆ, ਦੌਰਾ, ਜੱਜ ਦਾ ਦੌਰਾ, ਪਰੇਡ ਆਈ ਆ, ਤਾਂ ਫਿਰ ਉਹ ਐਨ ਲਾਈਨਾਂ 'ਚ ਖੜ ਜਾਂਦੇ ਕੈਦੀ।
ਜੀ।
ਇਹਦਾ ਮਤਲਬ ਹੈ ਕਿ ਮਜੀਠੀਆ ਸਾਹਿਬ ਵੀ ਲਾਈਨ 'ਚ ਖੜੇ ਉੱਥੇ।
ਹੂੰ।
ਠੀਕ ਹੈ, ਜਦੋਂ ਵੀ ਜਿਹੜੀ ਵੀ ਇਹਨਾਂ ਦੀ ਸੰਬੰਧਿਤ ਬੈਰਕ ਹੋਏਗੀ ਜਾਂ ਜੋ ਵੀ ਹਾਤਾ ਹੋਏਗਾ, ਜੱਜ ਸਾਹਿਬ ਉੱਥੇ ਗਏ ਤਾਂ ਮਜੀਠੀਆ ਇੱਕ ਫਰਿਆਦੀ ਦੇ ਤੌਰ ਤੇ ਖਲੋਤੇ।
ਹੂੰ। ਹੂੰ।
ਉੱਥੇ ਇਹ ਸ਼ਿਕਾਇਤ ਹੋਈ ਸ਼ਾਇਦ ਕਿ ਬਈ ਥ੍ਰੈਟ ਹੈ ਜਾਂ ਕੁਝ ਇਸ ਤਰ੍ਹਾਂ ਦਾ ਹੈ।
ਹੂੰ।
ਉਹਨਾਂ ਨੇ ਜਦੋਂ ਕੰਪਲੇਂਟ ਕੀਤੀ ਤੇ ਕਮਾਲ ਦੀ ਗੱਲ ਹੈ ਕਿ ਜੱਜ ਸਾਹਿਬ ਨੇ ਜਦੋਂ ਉਹ ਰਿਕਾਰਡ ਤਲਬ ਕੀਤਾ ਕਿ ਤੁਹਾਡੇ ਰਿਕਾਰਡ 'ਚ ਕੀ ਕੁਛ ਆ, ਤਾਂ ਦੱਸਦੇ ਆ ਕਿ ਜੱਜ ਸਾਹਿਬ ਨੂੰ ਵੀ ਫੌਰੀ ਰਿਕਾਰਡ ਨਹੀਂ ਦਿੱਤਾ ਗਿਆ।
ਹੂੰ। ਜੀ।
ਬਹੁਤ ਵੱਡੇ ਮਤਲਬ ਕਿ ਇਹਦੇ ਵਿੱਚ ਪੁਆਇੰਟ ਨੇ, ਜੇ ਤੁਸੀਂ ਸਾਰੀ ਇਹ ਰਿਪੋਰਟ ਪੜੋਗੇ।
ਜੀ ਜੀ।
ਤਾਂ ਮਤਲਬ ਕਿ ਇੱਥੋਂ ਆਪਾਂ ਇੱਕ ਹੈਰਾਨ ਕਰਨ ਵਾਲਾ ਤੱਥ ਮਿਸ ਕਰ ਰਹੇ ਸੀ ਕਿ ਯਾਰ ਬਿਕਰਮ ਮਜੀਠੀਆ ਨੂੰ ਖਤਰਾ ਹੈ, ਫਲਾਣੇ ਤੋਂ ਖਤਰਾ ਹੈ, ਢਮਕਾਣੇ ਤੋਂ ਖਤਰਾ ਹੈ, ਵੀ ਇਹ ਗੱਲ ਲੀਕ ਕਿਵੇਂ ਹੋਈ?
ਹੂੰ। ਜੀ।
ਕੀ ਬਿਕਰਮ ਮਜੀਠੀਆ ਦੇ ਹੱਥ ਉੱਥੋਂ ਕੁਝ ਲੱਗਿਆ ਜਾਂ ਅਕਾਲੀਆਂ ਨੇ ਕੁਝ ਇਹੋ ਜਿਹਾ ਹਾਸਲ ਕੀਤਾ?
ਹੂੰ।
ਗੱਲ ਹਾਈ ਕੋਰਟ ਤੱਕ ਚਲੇਗੀ ਨਾ ਸਰ।
ਜੀ।
ਹਾਈ ਕੋਰਟ ਨੇ ਇਹਦੇ ਵਿੱਚ ਇੰਟਰਵੀਨ ਕੀਤਾ, ਬੜੀ ਸਖਤ ਟਿੱਪਣੀ ਕੀਤੀ, ਬੜਾ ਤਕੜਾ ਹੁਕਮ ਦਿੱਤਾ ਕਿ ਭਾਈ ਜੇ ਮਜੀਠੀਏ ਨੂੰ ਕੁਝ ਹੋ ਗਿਆ ਤੇ ਜਿਹੜੇ ਜੇਲ੍ਹ ਦੇ ਆਲਾ ਅਧਿਕਾਰੀ ਆ ਉਹ ਜ਼ਿੰਮੇਵਾਰ ਹੋਣਗੇ।
ਹੂੰ। ਹੂੰ। ਹੂੰ ਹੂੰ ਨਾਮ ਲਿਖਿਆ ਹੋਇਆ ਸਪੈਸ਼ਲ ਏਡੀਜੀਪੀ ਸਾਹਿਬ।
ਇੱਕ ਸ਼ਾਇਦ ਏਡੀਜੀਪੀ ਆ ਗਏ ਜੇਲ੍ਹਾਂ ਤੇ ਥੱਲੇ ਆ ਗਏ ਸੁਪਰੀਡੈਂਟ ਸਾਹਿਬ, ਵੀ ਇਹ ਜ਼ਿੰਮੇਵਾਰ ਹੋਣਗੇ।
ਹਾਂਜੀ। ਹੂੰ ਹੂੰ। ਹੂੰ।
ਕਿਉਂ? ਕਿਉਂਕਿ ਜੇਲ੍ਹ ਦੇ ਵਿੱਚ ਬੰਦ ਕਿਸੇ ਵੀ ਬੰਦੇ ਦੇ ਜੀਵਨ ਨੂੰ ਬਾਹਿਫਾਜ਼ਤ ਰੱਖਣਾ ਤੁਹਾਡਾ ਕਰਤੱਵ ਹੈ, ਇਹ ਮੈਂਸ਼ਨ ਹੋਇਆ ਬਕਾਇਦਾ।
ਜੀ ਜੀ। ਹੂੰ।
ਤੋ ਇਸ ਕਰਕੇ ਇਹ ਬੜੀ ਹੈਰਾਨਗੀ ਵਾਲੀ ਗੱਲ ਆ ਕਿ ਤੁਸੀਂ ਹਿਸਾਬ ਲਾ ਲਓ ਕਿ ਜੱਜ ਸਾਹਿਬ ਜਾਂਦੇ ਆ, ਉਸ ਤੋਂ ਬਾਅਦ ਸ਼ਿਕਾਇਤ ਹੁੰਦੀ ਆ, ਉਸ ਤੋਂ ਬਾਅਦ ਜੱਜ ਸਾਹਿਬ ਇਹਨਾਂ ਦੀ ਕਾਰਕਰਦਗੀ ਤੋਂ ਖੁਸ਼ ਨਹੀਂ ਹੁੰਦੇ, ਉਸ ਤੋਂ ਬਾਅਦ ਇਹ ਗੱਲ ਨਿਕਲਦੀ ਹੈ।
ਹੂੰ। ਹੂੰ। ਜੀ। ਲਿਖਦੇ ਆ ਇੰਨਾ ਕੁਛ ਹੈ ਨਾ।
ਫੀਲਡਿੰਗ ਦੇਖੋ ਫਿਰ ਲਾਤੀ ਅਗਲਿਆਂ ਨੇ।
ਹੂੰ।
ਜੇ ਗੱਲ ਨਿਕਲੀ ਆ ਤਾਂ ਤੁਸੀਂ ਵੇਖੋ ਕਿ ਜੇ ਮੌਕੇ ਸਿਰ ਇਹ ਸਭ ਕੁਝ ਨਾ ਹੁੰਦਾ, ਹੁਣ ਤੇ ਇਹਨਾਂ ਨੇ ਸਾਰਾ ਕੁਝ ਪੁਖਤਾ ਪ੍ਰਬੰਧ ਕਰ ਲੈਣਾ।
ਜੀ।
ਪਰ ਇੰਟਰਸਟਿੰਗ ਹੈ ਨਾ ਕਹਾਣੀ ਕਿ ਇੱਕ ਸਾਬਕਾ ਮੰਤਰੀ ਹੈ, ਇੱਕ ਇਹਨਾਂ ਦਾ ਮੌਜੂਦਾ ਵਿਧਾਇਕ ਹੈ।
ਹੂੰ।
ਕਦੇ ਮੌਜੂਦਾ ਵਿਧਾਇਕ ਤੇ ਇਹੋ ਜਿਹੀ ਕੋਈ ਦੇਖੀ ਹੈ ਗੱਲ ਖਬਰ ਵੀ ਇਹੋ ਜਿਹੀ ਨੌਬਤ ਆਈ ਹੋਵੇ, ਤੇ ਇੱਕ ਸਾਬਕਾ ਮੰਤਰੀ ਤੇ ਇਹੋ ਜਿਹੀ ਨੌਬਤ ਆ ਗਈ ਆ।
ਨੌਬਤ ਨਹੀਂ ਆਈ। ਹਾਂ। ਜੀ ਜੀ ਜੀ।
ਤਾਂ ਖੈਰ ਮੈਂ ਤੁਹਾਨੂੰ ਇੱਕ ਦੱਸਾਂ, ਲੋਕ ਕਹਿ ਦਿੰਦੇ ਆ ਕਿ ਜੇਲ੍ਹ ਦੇ ਵਿੱਚ ਬੰਦਾ ਸੇਫ ਹੁੰਦਾ।
ਹੂੰ।
ਸਰ ਜੇਲ੍ਹ 'ਚ ਮਾਰਨਾ ਬੰਦਾ ਸਭ ਤੋਂ ਸੌਖਾ ਹੁੰਦਾ।
ਹੂੰ।
ਮੈਂ ਤੁਹਾਨੂੰ ਇਹ ਵੀ ਦੱਸ ਦੇਵਾਂ, ਜਦੋਂ ਮਾਰਨ ਵਾਲੇ ਪੁੱਜਦੇ ਆ ਨਾ, ਤੁਹਾਨੂੰ ਪਤਾ ਗੈਂਗਵਾਰ ਹੋਈ ਸੀ ਜੇਲ੍ਹ ਦੇ ਵਿੱਚ, ਯਾਦ ਆ ਗੋਇੰਦਵਾਲ, ਦੋ ਦੋ ਗੈਂਗਸਟਰ ਮਰ ਗਏ ਸੀਗੇ ਜੱਗੂ ਭਗਵਾਨਪੁਰੀਏ ਦੇ ਗੈਂਗ ਦੇ ਬੰਦੇ।
ਹੂੰ। ਤੁ ਤੁਹਾਡੇ ਤੋਂ ਹੀ ਸੁਣਿਆ ਸੀ ਮੈਂ ਥੋੜ੍ਹਾ ਜਿਹਾ। ਹੂੰ।
ਯਾਨੀ ਜਦੋਂ ਕਿਸੇ ਨੇ ਮਿੱਥ ਲਿਆ ਜੇਲ੍ਹ 'ਚ ਬੰਦਾ ਮਾਰਨਾ, ਕਿਉਂਕਿ ਬਾਹਰ ਤੇ ਬੜੇ ਹੀਲੇ ਵਸੀਲੇ ਹੁੰਦੇ, ਆਪਾਂ ਨੂੰ ਪਤਾ ਹੁੰਦਾ ਕਿ ਇਹ ਬੰਦਾ ਦਾਅ ਲਾਉਣ ਨੂੰ ਫਿਰਦਾ, ਆਪਾਂ ਬਥੇਰੇ ਪ੍ਰਬੰਧ ਕਰ ਲੈਂਦੇ ਆ, ਪਰ ਜੇਲ੍ਹ ਦੇ ਵਿੱਚ ਤੁਸੀਂ ਕੀ ਕਰੋਗੇ?
ਜੀ। ਹੂੰ।
ਕਿਉਂਕਿ ਅਗਲਾ ਤਾਂ ਧਾਰ ਕੇ ਬੈਠਾ ਕਿ ਵੀਹ ਕੱਟੀ ਜਾਣਾ, ਵੀਹ ਇੱਕ ਵੱਟਾ ਹੋਰ ਸਹੀ, ਜਾਂ ਅੰਡਰ ਟ੍ਰਾਇਲ ਆ ਇਸ ਕੇਸ ਦੇ ਵਿੱਚ ਹੋਰ ਹੈ।
ਬਿਲਕੁਲ, ਤੁਸੀਂ ਤਾਂ ਆਲਰੇਡੀ ਬੱਝੇ ਹੋ। ਹੂੰ।
ਤਾਂ ਇਹ ਇੱਕ ਬਹੁਤ ਸੰਵੇਦਨਸ਼ੀਲ ਤੇ ਸੰਜੀਦਾ ਵਿਸ਼ਾ ਬਣ ਜਾਂਦਾ। ਤੇ ਉਹ ਲੋਕ ਜਿਹੜੇ ਕਹਿੰਦੇ ਆ ਕਿ ਬੰਦਾ ਜੇਲ੍ਹ 'ਚ ਸੇਫ ਹੁੰਦਾ, ਮੈਂ ਉਹਨਾਂ ਵਾਸਤੇ ਕਹਿ ਰਿਹਾ ਕਿ ਇਹ ਧਾਰਨਾ ਸਦਾ ਢੁਕਵੀਂ ਨਹੀਂ ਹੁੰਦੀ।
ਜੀ।
ਜਦੋਂ ਪੁੱਜ ਜਾਂਦੇ ਆ ਨੇ ਬੰਦੇ ਕਿ ਮਾਰਨਾ, ਤੇ ਉੱਥੇ ਮਾਰਨ ਵਾਸਤੇ ਸੇਫ ਜਿਹੜੀ ਹੈਗਾ ਉਹ ਤੋਂ ਵਧੀਆ ਨਹੀਂ ਹੁੰਦੀ।
ਹੂੰ, ਬਿਲਕੁਲ, ਦੇਖੋ ਵਾਕਈ।